ਜਿਹੜੇ ਹੈ ਲੋਕਤੰਤਰ ਹੈ ਲੋਕਤੰਤਰ ਉਹਨੂੰ ਕਹਿੰਦੇ ਜਿਹੜੀ ਲੋਕਾਂ ਦੀ ਮਰਜ਼ੀ ਦੀ ਹਕੂਮਤ ਹੋਵੇ ਲੋਕਾਂ ਦੀ ਇੱਛਾ ਅਨੁਸਾਰ ਹਕੂਮਤ ਚੱਲੇ ਜੋ ਲੋਕ ਚਾਹੁੰਦੇ ਨੇ ਚੁੱਕੂ ਛਾਜਮੀ ਜਾਂ ਇੱਕ ਆਦਮੀ ਦਾ ਹੋਣੀ ਸਮਝੇ ਜਿਹੜੇ ਸਾਰੇ ਚਾਹੁੰਦੇ ਨੇ ਉਹ ਤਰੀਕੇ ਦੀ ਹਕੂਮਤ ਹੋਵੇ ਸਭ ਦਾ ਭਲਾ ਹੋਵੇ ਜਿਹਦੇ ਵਿੱਚ ਪਰ ਸਬਦਾ ਪਲਾ ਸਿਆਸਤਾਂ ਜਿਹੜਾ ਹੈਗਾ ਸਿਆਸਤ ਆ ਇਹ ਸਬਦਾ ਪਲਾ ਨਹੀਂ ਕਰਦੀ ਜਦੋਂ ਅਸੀਂ ਸਿਆਸਤ ਦੇ ਵਿੱਚ ਸ਼ਾਮਦਮ ਦਲ ਨੇ ਇਹ ਤੇ ਲੈ ਲਿਆ ਕਟਲ ਨੀਤੀ ਅਸੀਂ ਅਪਣਾਈ ਹੋਈ ਹੈ ਕਟਲ ਨੀਤੀ ਦੇ ਵਿੱਚ ਸਬਦਾ ਪਲਾ ਹੋਏ ਨਹੀਂ ਸਕਦਾ ਦੋਏ ਗੱਲਾਂ ਵਿੱਚ ਮੇਲੇ ਨਹੀਂ ਖਾਂਦੀਆਂ ਕਟਲ ਨੀਤੀ ਦਾ ਗੁਰਬਾਣੀ ਵਿੱਚ ਵਿਰੋਧ ਹੈ ਕੁਟਲਤਾ ਪੰਡਤ ਚੱਲਦਾ ਹੈ। ਬੇਦ ਵਿੱਚ, ਬੇਧਰਮ ਵਿੱਚ, ਧਰਮ ਵਿੱਚ, ਸਹੀ ਸੱਚੇ ਧਰਮ ਵਿੱਚ, ਸ਼ੁੱਧ ਧਰਮ ਵਿੱਚ ਕੁਟਲਤਾ ਵਾਸਤੇ ਕੋਈ ਜਗ੍ਹਾ ਨਹੀਂ। ਕੋਕਾ ਕੁਟਲਤਾ ਇੱਕ ਗਰੁੱਪ ਦਾ ਵਾਸਤੇ ਤਾਂ ਫਾਇਦਾ ਸੋਚਦੀ ਹੈ। ਪਹਿਲਾਂ ਤਾਂ ਆਪਣਾ ਫਾਇਦਾ ਸੋਚਦਾ। ਪਰਸਨਲ ਸਵਾਰਥ ਕੋਟਾਲੇ ਨੀਤੀ ਦੇ ਵਿੱਚ ਸਵਾਰਥ ਘੁੱਟ-ਘੁੱਟ ਕੇ ਭਰਿਆ ਹੁੰਦਾ ਹੈ। ਫਿਰ ਆਪਣੇ ਜਿਹੜੇ ਢੜੇ ਦੇ ਆਦਮੀ ਨੇ ਜਿਹੜੇ ਉਹਦੇ ਨਾਲ ਉਹਦੇ ਸਪੋਰਟਰ ਨੇ ਉਹਦੇ ਖਿਆਲਾਂ ਨਾਲ ਮੇਲ ਖਾਂਦਾ ਉਹਨਾਂ ਦਾ ਫਾਇਦਾ। ਤੇ ਉਹਦੇ ਵਿੱਚ ਸਾਲਿਆਂ ਦਾ ਤਾਂ ਪਹਿਲਾਂ ਹੋ ਹੀ ਨਹੀਂ ਸਕਦਾ ਇਹ ਪੋਸੀਬਲ ਹੀ ਨਹੀਂ। ਜਿਹੜੇ ਵਿਦਵਾਨ ਨੇ ਵਿਦਵਾਨਾਂ ਜਿਹੜੀ ਵਿੱਦਿਆ ਸਾਡੀ ਯੂਨੀਵਰਸਿਟੀ ਪੜਾਈ ਜਾਂਦੀ। ਇਹ ਤੇ ਇਮਾਨਦਾਰੀ ਨਹੀਂ ਹੈ ਬੇਇੱਜ਼ਤੀ ਹੈ। ਜਿਹੜੇ ਵਿਦਵਾਨ ਹੈ ਉਹ ਇਮਾਨਦਾਰ ਹੁੰਦਾ ਹੀ ਨਹੀਂ ਬੇਈਮਾਨ ਹੁੰਦਾ 100% ਦੀ ਇਮਾਨਦਾਰ ਵਿਦਵਾਨ ਨਹੀਂ ਹੋ ਸਕਦਾ ਜੇ 100% ਦੀ ਇਮਾਨਦਾਰ ਹੋ ਜਵੇ ਉਹ ਫਿਰ ਵਿਦਵਾਨ ਨਹੀਂ ਰਹਿੰਦਾ ਬੁੱਧੀਵਾਨ ਹੋ ਜਾਂਦਾ ਭਗਤ ਬਣ ਜਾਂਦਾ ਜਿੱਥੇ ਤੱਕ ਸਵਾਰਥ ਹੈ ਉੱਥੇ ਤੱਕ ਵਿਦਵਾਨ ਹੈ ਜਦੋਂ ਪਰਮਾਰਥ ਆ ਜਾਂਦਾ ਹੈ ਪਰਮਾਰਥ ਵਿੱਚ ਤਿਆਗ ਅਤੇ ਆਗ ਹੈ ਪਰਮਾਰਥੀ ਆਦਮੀ ਹੈ ਉਹ ਸਭ ਦਾ ਭਲਾ ਉਹ ਕਰ ਸਕਦਾ ਹੈ परमार्थ ਵਿੱਚ ਕੁਟਲਤਾ ਵਾਸਤੇ ਕੁਟਲ ਨੀਤੀ ਵਾਸਤੇ ਕੋਈ ਜਗ੍ਹਾ ਨਹੀਂ ਹੈ ਇੱਥੇ ਅੜਿਆ ਹੋਇਆ ਹੈ ਸਾਰਾ ਪੇਚ ਅਸੀਂ ਕੁਟਲ ਨੀਤੀ ਅਪਣਾਈ ਹੋਈ ਹੈ ਕੁਟਲ ਨੀਤੀ ਦਾ ਸਭਲਾ ਬਲਾ ਕਰਦੀ ਹੋਈ ਨਹੀਂ ਕੁਟਲ ਨੀਤੀ ਨੇ ਤਾਂ 10000 ਵਰਣ ਬਣਾਏ ਨੇ ਕੁਟਲ ਨੀਤੀ ਤੋਂ 4 ਵਰਣ ਬਣੇ ਨੇ ਮੈਂ ਉਹ ਭਾਈ ਹੁਕਰਨਖੂਕਰਾਜ ਕਰਨੇ ਇਹ ਕੁਟਲ ਨੀਤੀ ਹੈ ਰਾਜ ਮੇਰਾ ਹੋਵੇ ਭਾਈ ਹੁਕਰ ਕਰ ਕਰ ਇੱਕ ਹੋਟਲ ਨਹੀਂ ਤੀ ਹੈ ਤੇ ਸਭ ਦਾ ਭਲਾ ਇਹਦੇ ਵਿੱਚ ਹੋ ਹੀ ਨਹੀਂ ਸਕਦਾ ਇਹ ਤਾਂ ਪੋਸੀਬਲ ਹੀ ਨਹੀਂ ਇਸ ਕਰਕੇ ਜਿਹੜਾ ਬਣਾਇਆ ਸੀ ਜਵਾਲਾ ਉਹ ਨਹੀਂ ਵਿਦਵਾਨ ਸੀ ਬੁੱਧੀਵਾਨ ਨਹੀਂ ਸੀ ਮਹਾਤਮਕਾਂ ਨੇ ਵੀ ਵਿਦਵਾਨੇ ਸੀ ਇਹਦਾ ਨਕਲ ਕੀਤਾ ਗਰੇਜੇ ਨੇ ਬਣਾਏ ਹੋਏ ਨੇ ਸਭਨਾਂ ਸਾਰੇ ਉਹਦੀ ਨਕਲ ਇਹਨਾਂ ਕੋ ਕੀਤੀ ਉਹ ਤਾਂ ਮਾਇਆਦਾਰੀ ਆਦਮੀ ਨੇ ਸਾਰੇ ਗਰੇਜੇ ਤਾਂ ਸਵਾਰਥੀ ਨੇ ਸਾਰੇ ਇਸ ਕਰਕੇ ਜੋ ਸਾਡਾ ਹੈਗਾ ਅ ਦੇਸ਼ ਇਹ ਧਾਰਮਿਕ ਦੇਸ਼ ਹੈ ਗੱਲ ਤਾਂ ਧਰਮ ਦੀ ਕਰਦੇ ਨੇ ਮੂੰਹ ਦੇ ਵਿੱਚ ਤਾਂ ਧਰਮ ਦੀ ਗੱਲ ਆ ਸਭ ਦੇ ਭਲੇ ਦੀ ਗੱਲ ਆ ਮਨ ਵਿੱਚ ਕੁਝ ਹੋਰ ਹੈ ਹੁਣ ਮੋਦੀ ਵੀ ਕਹਿੰਦਾ ਸਭका पेका ਸਭका साथ ਮੁਸਲਮਾਨਾਂ ਨੂੰ ਕਹਿੰਦੇ ਨੇ ਇਤਬਾਰ ਕਰ ਦੋ ਮਾਜਦਾਨ ਉਠਾ ਦਿਓ ਜਦ ਕੇ ਮਸਜਿਦ ਵਾਲੇ ਤਰਫ ਨੂੰ ਗੁਰਮਾੜੀ ਵਿੱਚ ਭਗਤਾ ਨਹੀਂ ਜਿਹੜੇ ਕਿ Hindu ਭਗਤ ਹੋਏ ਨੇ Hinduਾਂ ਚੋਂ ਹੀ ਹੋਏ ਨੇ ਭਗਤ ਭਗਤਾ ਕਰੇ Hindu ਨਹੀਂ ਸੀ ਸਾਡੇ ਹੀ ਭਗਤ ਸੀ ਸਾਡੇ ਧਰਮ ਦੇ ਵਿੱਚੋਂ ਨਿਕਲੇ ਹੋਏ ਭਗਤ ਉਹ ਕਹਿੰਦੇ ਨੇ ਵੀ ਜਿਹੜਾ ਇਸਲਾਮ ਧਰਮ ਹੈ Hindu ਧਰਮ ਨਾਲ ਚੰਗਾ ਠੀਕ ਹੈ ਇਹ ਮਸਜਿਦਾਂ ਟਾ ਰਹੇ ਨੇ ਇਹਦਾ ਮਤਲਬ ਪਿੱਛੇ ਨੂੰ ਲਿਜਾ ਰਹੇ ਨੇ ਜਨਤਾ ਨੂੰ ਹੋਰ ਬੇਈਮਾਨ ਬਣਾ ਰਹੇ ਨੇ ਜਨਤਾ ਨੂੰ ਜਨਤਾ ਨੂੰ ਬੇਈਮਾਨ ਬਣਾ ਕੇ ਜਨਤਾ ਨੂੰ ਲੜਾ ਕੇ ਜਨਤਾ ਅੰਦਰ ਬੈਰ ਵਿਰੋਧ ਪੈਦਾ ਕਰਕੇ ਜਨਤਾ ਅੰਦਰ ਕਾਮ ਗਰੋਧ ਲੋ ਮੋਹ ਹੰਕਾਰ ਪੈਦਾ ਕਰਕੇ ਅਮਨ ਨਹੀਂ ਕੀਤਾ ਜਾ ਸਕਦਾ ਨਾ ਸਭ ਦਾ ਭਲਾ ਹੋ ਸਕਦਾ ਗੁਰਬਾਣੀ ਇਹ ਚੀਜ਼ਾਂ ਪੈਦਾ ਕਰਦੀ ਹੈ ਧਰਮ ਇਹ ਚੀਜ਼ਾਂ ਪੈਦਾ ਕਰਦਾ ਹੈ ਇਹ ਹੀ ਤਾਂ ਯੂਨੈਸਕੋ ਵਾਲਿਆਂ ਨੇ ਪੁੱਛਿਆ ਸੀ ਉਹ ਫਸੇ ਨੇ ਉਹਨਾਂ ਨੂੰ ਪਤਾ ਹੈ ਕਿ ਜਿਹੜੇ ਰਾਸੀਂ ਵਿਦਵਾਨ ਤੋਂ ਰਹ ਜਾਂਦੇ ਆ ਜੋ ਰਾ ਯੂਨੀਵਰਸਿਟੀਆਂ ਦਾ ਹੈ ਉਹ ਤਾਂ ਫਸਾਇਆ ਹੈ ਉਹਨਾਂ ਨੇ ਤਾਂ ਆ ਹਾਲਤ ਕੀਤੀ ਅੱਜ ਵਾਲੀ ਪ੍ਰੋਬਲਮਸ ਜੋ ਪੈਦਾ ਹੋਈਆਂ ਨੇ ਚੈਲੰਜਸ ਜੋ ਹਨ ਵਰਲਡ ਦੇ ਇਹ ਵਿਦਵਾਨਾਂ ਦੀ ਦੇਣ ਹੈ ਯੂਨੀਵਰਸਿਟੀਆਂ ਦੀ ਦੇਣ ਹੈ ਇਹ ਸਾਇੰਟੀਸਟਾਂ ਦੀ ਦੇਣ ਹੈ ਸੰਸਾਰੀ ਬੁੱਧੀ ਵਾਲਿਆਂ ਦੀ ਦੇਣ ਹੈ ਇਹ ਤਾਂ ਉੱਪਰ ਉੱਠ ਕੇ ਭਲਾ ਹੋ ਸਕਦਾ ਹੁਣ ਉਹ ਹੈ ਪਰਮਾਰਥ ਪਰਮਾਰਥ ਹੈ ਦੁਇ ਦਾ ਸਮਾਰਨਾ ਆਪਣਾ ਚਾਹੇ ਵਿਗੜ ਜਵੇ ਆਪਣਾ ਭਾਵੇਂ ਨੁਕਸਾਨ ਹੋ ਜਵੇ ਪਰ ਦੂਜੇ ਦਾ ਨਹੀਂ ਨੁਕਸਾਨ ਹੋਣ ਦੇਣਾ ਦੂਜੇ ਦਾ ਭਲਾ ਹੀ ਕਰਨਾ ਨਵੇਂ ਪਾਸ਼ਾ ਨੇ ਮੁਸੀਬਤ ਹਿੰਦੂਆਂ ਨੇ ਆਪਣੇ ਗਲ ਪਾ ਕੇ ਆਪ ਜਾ ਕੇ ਜੰਗੂਦਲ ਕੋਨਾ ਦਾ ਬਚਾਤਾ ਆਪਣੀ ਸ਼ਹਾਦਤ ਦੇ ਦਿੱਤੀ ਆਪਣੀ ਸ਼ਹਾਦਤ ਦੇ ਦਿੱਤੀ ਨਵੇਂ ਪਾਸ਼ਾ ਨੇ ਜੰਗੂਦਲ ਖ ਬਚਾਤਾ ਇਹ ਧਰਮ ਹੈ ਅਸੀਂ ਕੀ ਕਰਦੇ ਆ ਅੱਜ ਔਰ ਸਿਆਸਤਦਾਨਾਂ ਨੇ ਗੱਲਾਂ ਕੀਤੀਆਂ ਨੇ ਲੋਕਾਂ ਦੇ ਭਲੇ ਦੀਆਂ ਲੋਕਾਂ ਨੂੰ ਲੁੱਟ ਲੁੱਟਿਆ ਉਹਨਾਂ ਨੂੰ ਜਿਹਦਾ ਭਲਾ ਕਰਦੇ ਸੀ ਇਹ ਗੱਲ ਐਕਸਪੋਜ਼ ਹੋ ਗਈ ਲੋਕਾਂ ਨੇ ਸਮਝ ਬੈਦੇ ਕਰਦੇ ਨੇ ਝੂਠੇ بڑے بڑے ਔਰ ਐਸੇ ਬੈਦੇ ਹੁੰਦੇ ਨੇ ਜਿਹੜੇ ਪੂਰੇ ਵੀ ਨਹੀਂ ਹੋਣ ਵਾਲੇ ਹੁੰਦੇ ਪਤਾ ਹੀ ਹੁੰਦਾ ਵੀ ਇਹ ਪੂਰੇ ਹੋ ਹੀ ਨਹੀਂ ਸਕਦੇ ਪਬਲਿਕ ਅਨ ਪੜਿਆ ਉਹਨਾਂ ਨੂੰ ਸਮਝ ਨਹੀਂ ਸੀ ਬੇਸਮਝ ਆ ਉਹ ਵਗਰ ਲੱਖ ਨਹੀਂ ਰਹੀ ਲੱਗਦੀ ਰਹੀ ਆਖਰ ਸਭ ਕੁਝ ਐਕਸਪੋਜ਼ ਹੋ ਗਿਆ ਪਬਲਿਕ ਦੁਖੀ ਹੋਗੀ ਦੁਖੀ ਹੋ ਕੇ ਪਬਲਿਕ ਨੇ ਤੋ ਬਾਕੀ ਉਹ ਝੂਠ ਇਹਨਾਂ ਦਾ ਬਾਹਰ ਆ ਗਿਆ ਹੁਣ ਉਹੀ ਗੱਲ ਆ ਪੰਜਾਬ ਤੋਂ ਉੱਠੀ ਆ ਆਵਾਜ਼ ਇਹ ਪਹਿਲਾਂ ਕਿ ਪੰਜਾਬ ਜਿਹੜਾ ਹੈਗਾ ਇੱਥੇ ਬੇਧਰਮ ਦਾ ਜੜ ਇੱਥੇ ਹੈ ਗੁਰੂਆਂ ਨੇ ਇੱਥੇ ਜੜ ਲਾਈ ਬਾਦ ਦੇ ਵਿੱਚ ਜੜ ਤਾਂ ਖੈਰ ਕਬੀਰ ਨੇ ਵੀ ਲਾਈ ਸੀ ਪਰ ਉੱਥੇ ਨਹੀਂ ਉਗ ਸਕੀ ਇੱਥੇ ਜੜ ਮਜ਼ਬੂਤ ਹੋਈ ਬੜੀਆਂ ਸ਼ਾਹਤਾ ਹੁੰੀਆਂ ਇਸ ਧਰਮ ਵਾਸਤੇ ਜੂਜੇ ਪਰ ਅੱਜ ਦਾ ਸਿੱਖ ਜਿਹੜਾ ਹੈਗਾ ਉਹ ਇਹ ਧਰਮ ਨੂੰ ਨਹੀਂ ਮੰਨਦਾ ਉਹ ਧਰਮ ਨੂੰ ਅਸਲੀ ਤਰ੍ਹਾਂ ਨੂੰ ਉਹ ਵੀ ਨਹੀਂ ਮੰਨਦਾ ਉਹ ਵੀ ਸਵਾਰਥੀ ਨੇ ਲੀਡਰ ਸਾਰੇ ਸਵਾਰਥੀ ਹੋਣ ਤੇ ਪੰਜਾਬ ਕਹਿੰਦੇ ਜਿਉਂਦਾ ਗੁਰੂ ਆਂਦੇ ਨੋਂ ਤੇ ਇਹ ਤਾਂ ਕਹਿੰਦੇ ਆ ਪਰ ਗੁਰੂ ਦੀ ਗੱਲ ਕੋਈ ਮੰਨਦਾ ਨਹੀਂ ਤਾਂ ਕਰਕੇ ਪੰਜਾਬ 'ਚ ਵੀ ਉਹੀ ਹਾਲ ਹੈ ਹਾਲ ਪੰਜਾਬ 'ਚ ਵੀ ਉਹੀ ਹੈ ਹੁਣ ਮੋੜਣਾ ਪਊਗਾ ਸਾਨੂੰ ਪਰਮਾਰਥ ਦੀ ਤਰਫ ਸੱਚ ਦੀ ਤਰਫ ਹੱਕ ਦੀ ਤਰਫ ਇਨਸਾਫ ਦੀ ਤਰਫ ਆਪਣਾ ਸਿਆਸਤਦਾਨ ਜਿਹੜਾ ਕੁਰਬਾਨੀ ਦੇਣਗੇ ਹੁਣ ਜੇ ਲੀਡਰ ਜਿਹੜੇ ਨੇ ਉੱਠਣਗੇ ਐਸੇ ਲੀਡਰ ਉੱਠਣ ਜਿਹੜੇ ਆਪਣਾ ਸਭ ਕੁਝ ਦੇ ਦੇਣ ਪਬਲਿਕ ਦਾ ਸਮਾਜ ਵਾਸਤੇ ਇਹ ਹਾਲਤ ਵਿੱਚੋਂ ਪੰਜਾਬ ਨੂੰ ਕੱਢਣ ਵਾਸਤੇ ਆਪਣੇ ਘਰੋਂ ਨੁਕਸਾਨ ਕਰਨ ਲੀਡਰ ਲੀਡਰ ਐਸ਼ ਕਰਨ ਵਾਸਤੇ ਹਵਾਈ ਜਾ ਜਾਂਦੇ ਝੂਟੇ ਲੈਣ ਵਾਸਤੇ ਕਾਰਾਂ 'ਚ ਘੁੰਮਣ ਵਾਸਤੇ ਆਲੇ-ਦਾਲੇ ਸਿਕਿਉਰਟੀ ਦੀ ਸ਼ਾਨ ਵਧਾਉਣ ਵਾਸਤੇ ਇਹਦੇ ਵਾਸਤੇ ਜਿਹੜੀ ਲੀਡਰ ਆ ਉਹ ਕਦੇ ਵੀ ਭਲਾ ਨਹੀਂ ਕਰੂਗਾ ਉਹਦੇ ਹੱਥੋਂ ਨਹੀਂ ਭਲਾ ਹੋ ਸਕਦਾ ਦੂਈ ਲੀਡਰਸ਼ਿਪ ਆਉ ਜਿਹੜਾ ਕੱਲਾ ਹੀ ਸੜਕ ਤੇ ਤੁਰਿਆ ਫਿਰੂ ਕੋਈ ਉਹਨੂੰ ਖਤਰਾ ਨਹੀਂ ਦੇ ਸਕਦਾ ਖਤਰਾ ਤਾਂ ਉਹਨੂੰ ਹੈ ਜਿਹੜਾ ਦੁਨੀਆਂ ਦਾ ਦੁਸ਼ਮਣ ਹੋਊਗਾ। ਜਿਹੜਾ ਨਹੀਂ ਉਹ ਪਬਲਿਕ ਦਾ ਦੁਸ਼ਮਣ ਨੇ। ਉਹ ਮੰਨਦੇ ਨੇ ਅਸੀਂ ਪਬਲਿਕ ਨਾਲ ਗੱਦਾਰੀ ਕੀਤੀ ਹੈ ਤਾਂ ਉਹਨਾਂ ਨੂੰ ਲੱਗਦਾ ਤਾਂ ਉਹਨਾਂ ਨੇ ਸਿਕਿਉਰਿਟੀ ਲਈਆ। ਮੈਂ ਬਹਿਦਾ ਕਿਤੇ ਸੀ। ਬਹਿਦਾ ਤੋਂ ਮੈਂ ਮੁੱਕਰ ਗਿਆ। ਤੇ ਫਿਰ ਮੈਨੂੰ ਉਹ ਮਾਰੂਗਾ ਮੈਂ ਡਰੂਆ ਹੋਤੇ। ਵੀ ਮੈਨੂੰ ਪਬਲਿਕ ਮਾਰ ਲਾਂ ਦੇਵੇ। ਇਹ ਕਾਰਨ ਸਿਕਿਉਰਿਟੀ ਤਾਂ ਨਹੀਂ ਫਿਰਦੇ ਨੇ। ਇਹ ਗੱਲ ਨੂੰ ਸਮਝਣਾ ਪਊਗਾ ਇਹ ਪੋਜੀਸ਼ਨ ਕਿਉਂ ਆਈ ਇਹ ਤਾਂ ਝੂਠ ਤੋਂ ਆਈ ਹੈ ਠੱਗੀਆਂ ਮਾਰੀਆਂ ਨੇ ਕਫਨ ਤੋਲਿਆ ਸਾਰਾ ਸੇਵਾ ਦੇ ਨਾਂ ਤੇ ਸਿੱਖਾਂ ਨੇ ਅਕਾਲੀਆਂ ਨੇ ਜੋ ਕੀਤਾ ਉਹ ਵੀ ਸਭ ਐਕਸਪੋਜ਼ ਹੋ ਗਿਆ ਕਾਂਗਰਸ ਨੇ ਕੀਤਾ ਉਹ ਵੀ ਐਕਸਪੋਜ਼ ਹੋ ਗਿਆ